Punjab ਦੇ ਗਿੱਦੜਬਾਹਾ ਹਲਕੇ ਦੇ ਰਹਿਣ ਵਾਲੇ ਹਰਜੀਤ ਸਿੰਘ ਅਤੇ ਸਤਵੀਰ ਕੌਰ ਦੀ ਜੋੜੀ ਬੀਤੇ 4 ਵਰ੍ਹਿਆਂ ਤੋਂ ਪੰਛੀਆਂ ਦੀ ਸੇਵਾ ਵਿੱਚ ਤਨਦੇਹੀ ਦੇ ਨਾਲ ਲੱਗੀ ਹੋਈ ਹੈ। ਸਵੇਰੇ ਸਮੇਂ ਉਹਨਾਂ ਦੀ ਘਰ ਦੀ ਛੱਤ ਉੱਤੇ ਸੈਂਕੜਿਆਂ ਦੀ ਗਿਣਤੀ ਵਿੱਚ ਕਬੂਤਰ, ਤੋਤੇ ਅਤੇ ਚਿੜੀਆਂ ਆ ਜਾਂਦੀਆਂ ਹਨ। ਇਹਨਾਂ ਸਭ ਦੇ ਚੋਗੇ ਦਾ ਇੰਤਜ਼ਾਮ ਇਹ ਪਤੀ ਪਤਨੀ ਸਵੇਰੇ ਉੱਠ ਕੇ ਹੀ ਕਰਨ ਲੱਗ ਜਾਂਦੇ ਹਨ। ਜੋ ਤਸਵੀਰਾਂ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਗਿੱਦੜਬਾਹਾ ਵਾਸੀ ਹਰਜੀਤ ਸਿੰਘ ਅਤੇ ਸਤਵੀਰ ਕੌਰ ਦੇ ਘਰ ਦੀ ਛੱਤ ਦੀਆਂ ਹਨ। ਇਸ ਜੋੜੇ ਦਾ ਕਹਿਣਾ ਹੈ ਕਿ ਪ੍ਰਮਾਤਮਾ ਦੇ ਬਣਾਏ ਪੰਛੀਆਂ ਨੂੰ ਪਿੰਜਰੇ ਵਿੱਚ ਵੀ ਨਹੀਂ ਬਲਕਿ ਖੁੱਲ੍ਹੇ ਅਸਮਾਨ ਵਿੱਚ ਆਜ਼ਾਦ ਰੱਖਣਾ ਚਾਹੀਦਾ ਹੈ। ਦੱਸ ਦਈਏ ਕਿ ਹਰਜੀਤ ਸਿੰਘ ਅਤੇ ਸਤਵੀਰ ਕੌਰ ਜੋ ਕਿ ਪਿਛਲੇ ਕਈ ਸਾਲਾਂ ਤੋਂ ਆਪਣੇ ਘਰ ਦੀ ਛੱਤ ਉੱਪਰ ਸਵੇਰੇ ਉੱਠਦਿਆਂ ਹੀ ਪੰਛੀਆਂ ਦੇ ਦਾਣਾ ਪਾਣੀ ਦੀ ਵਿਵਸਥਾ ਕਰਦੇ ਹਨ। ਸਵੇਰੇ 5 ਵਜੇ ਉੱਠ ਕੇ ਦੋਨੋਂ ਪਹਿਲਾਂ ਪੰਛੀਆਂ ਦਾ ਦਾਣਾ ਤਿਆਰ ਕਰਦੇ ਹਨ, ਫਿਰ ਛੱਤ ਉੱਪਰ ਖਵਾਉਣ ਜਾਂਦੇ ਨੇ। ਪੰਛੀਆਂ ਲਈ ਫਿਕਰਮੰਦ ਇਸ ਪਤੀ ਪਤਨੀ ਨੇ ਦੱਸਿਆ ਕਿ ਜਦੋਂ ਤੋਂ ਇਹ ਪੰਛੀਆਂ ਲਈ ਦਾਣਾ ਪਾਣੀ ਖਵਾਉਂਦੇ ਆ ਰਹੇ ਹਨ, ਉਹਨਾਂ ਨੂੰ ਅੰਦਰੋਂ ਬਹੁਤ ਜ਼ਿਆਦਾ ਸਕੂਨ ਪ੍ਰਾਪਤ ਹੁੰਦਾ ਹੈ। ਉਹਨਾਂ ਨੇ ਇਸ ਦੀ ਸ਼ੁਰੂਆਤ 100 ਗ੍ਰਾਮ ਦਾਣੇ ਤੋਂ ਸ਼ੁਰੂ ਕੀਤੀ ਸੀ, ਅੱਜ ਕਿਲੋਆਂ ਵਿੱਚ ਚਲਾ ਗਿਆ। ਦੱਸਿਆ ਕਿ ਪੰਛੀਆਂ ਦੀ ਗਿਣਤੀ ਰੋਜ਼ ਵੱਧਦੀ ਜਾ ਰਹੀ ਹੈ। ਕੁਝ ਚੀਜ਼ਾਂ ਉਹ ਸ਼ਾਮ ਨੂੰ ਪਾਣੀ ਵਿੱਚ ਭਿਉਂ ਕੇ ਰੱਖ ਦਿੰਦੇ ਹਨ, ਜਦਕਿ ਕੁਝ ਹੋਰ ਦਾਣਾ ਸਵੇਰੇ ਉਸ ਵਿੱਚ ਮਿਲਾਉਂਦੇ ਹਨ। ਉਹ ਸਵੇਰੇ ਉੱਠਦਿਆਂ ਹੀ ਛੱਤ ਦੀ ਸਫਾਈ ਕਰਕੇ ਫਿਰ ਦਾਣਾ ਪਾਣੀ ਪਾਉਂਦੇ ਹਨ। ਉਹ ਆਪਣੀ ਸਵੇਰ ਦੀ ਚਾਹ ਵੀ ਇਸ ਸੇਵਾ ਤੋਂ ਬਾਅਦ ਪੀਂਦੇ ਹਨ।
ਜੀ ਕੀ ਕਹਿਣਾ ਚਾਹੋਗੇ ਜੀ, ਇਹ ਕਿੱਥੋਂ ਸਟਾਰਟਿੰਗ ਹੋਈ ਹੈ ਔਰ ਕੀ ਅੱਜ ਤੱਕ ਕੀ ਹੈ?
ਸਟਾਰਟਿੰਗ ਬਸ ਐਂ ਲਾ ਲਓ ਵੀ ਸਾਡੇ ਮਨ 'ਚ ਸੀਗੀ, ਸਟਾਰਟਿੰਗ ਤੋਂ ਹੀ ਮਨ 'ਚ ਸੀਗੀ ਅਤੇ ਹਰ ਇੱਕ ਮਤਲਬ ਜਿਵੇਂ ਜੀਵ ਜੰਤੂ ਦੀ ਮੈਂ ਸੇਵਾ ਕਰਦਾ ਰਹਿੰਦਾ ਸੀਗਾ ਅਤੇ ਸਟਾਰਟਿੰਗ 'ਚ ਆਇਆ ਵੀ ਅਸੀਂ ਵੀ ਇਹਨਾਂ ਨੂੰ ਵੀ ਪਾਉਣਾ ਸਟਾਰਟ ਕਰੀਏ ਪੰਛੀਆਂ ਨੂੰ। ਅਤੇ ਜਿੰਨਾ ਵੀ ਘਰੇ ਆਪਣੇ ਪਿਆ ਸੀਗਾ ਨਾ, ਜਿਵੇਂ ਹੁਣ ਘਰੇ ਇੱਕ ਕਟੋਰੀ ਜਾਂ ਦੋ ਕਟੋਰੀ ਆਪਣੇ ਕੋਲੇ ਚਾਵਲ ਪਏ ਸੀਗੇ ਅਤੇ ਉਹ ਚੱਕ ਕੇ ਲਿਆ ਕੇ ਅਸੀਂ ਉੱਪਰ ਪਾਉਣਾ ਸਟਾਰਟ ਕਰਤਾ ਅਤੇ ਉੱਥੋਂ ਬਸ ਇਹ ਜਰਨੀ ਵੱਧਦੀ ਗਈ ਅਤੇ ਹੁਣ ਤਾਂ ਬਹੁਤ ਜ਼ਿਆਦਾ ਆਉਣ ਲੱਗ ਗਏ ਸਾਰੇ ਪੰਛੀ, ਸੇਵਾ ਵੀ ਵੱਧਦੀ ਗਈ, ਵਧੀਆ ਮਨ ਨੂੰ ਸਕੂਨ ਮਿਲਦਾ।
ਕਿੰਨੇ ਕੁ ਸਾਲ ਤੋਂ ਲਗਾਤਾਰ ਕਰਦੇ ਆ ਰਹੇ ਹੋ?
ਲਗਾਤਾਰ ਸਾਨੂੰ 3 3.5 ਸਾਲ ਦੇ ਕਰੀਬ ਹੋ ਗਏ ਤਕਰੀਬਨ।
ਕੀ ਮਹਿਸੂਸ ਕੀ ਕਰਦੇ ਜੀ ਆਪਣੀ ਯਾਨੀ ਕਿ ਰਿਲੈਕਸੇਸ਼ਨ ਕਿਸ ਤਰ੍ਹਾਂ ਦਾ ਹੁੰਦਾ?
ਬਹੁਤ ਵਧੀਆ ਰਿਲੈਕਸ ਮਹਿਸੂਸ ਕਰਦੇ ਹਾਂ ਜੀ। ਜਿਵੇਂ ਹੁਣ ਸਾਰਾ ਦਿਨ ਅਸੀਂ ਕੰਮ 'ਚ ਭੱਜੇ ਦੌੜੇ ਰਹਿੰਦੇ ਹਾਂ ਨਾ, ਤਾਂ ਜਦੋਂ ਇਹ ਮੂਮੈਂਟ ਦੇਖਦੇ ਹਾਂ ਤਾਂ ਸਾਰਾ ਸਾਰਾ ਮਤਲਬ ਰਿਲੈਕਸ ਹੋ ਜਾਂਦਾ, ਦਿਮਾਗ ਸ਼ਾਂਤ ਹੋ ਜਾਂਦਾ ਜੀ।
ਵਧੀਆ ਮੂਵਮੈਂਟ ਹੁੰਦੀ ਹੈ ਜੀ, ਸਕੂਨ ਮਿਲਦਾ, ਜ਼ਿਆਦਾ ਸਕੂਨ ਮਿਲਦਾ ਜੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਸਤਵੀਰ ਕੌਰ ਹੈ, ਮੈਂ ਗਿੱਦੜਬਾਹਾ ਦੀ ਰਹਿਣ ਵਾਲੀ। ਅਸੀਂ ਬਸ ਛੋਟੀ ਜਿਹੀ ਗਲਾਸ ਜਾਂ ਕਹਿ ਲਓ ਗੜਬੀ 'ਚੋਂ ਸ਼ੁਰੂ ਕੀਤਾ ਸੀਗਾ ਅਤੇ ਸਾਡੀ ਇਹ ਜਿਹੜੀ ਰੂਟੀਨ ਹੈ ਸ਼ਾਮ ਤੋਂ ਸਟਾਰਟ ਹੋ ਜਾਂਦੀ ਆ। ਸ਼ਾਮ ਨੂੰ ਅਸੀਂ ਮੂੰਗੀ ਅਤੇ ਮੱਕੀ ਭਿਉਂ ਕੇ ਰੱਖ ਦਿੰਦੇ ਹਾਂ ਸਾਰੀ ਰਾਤ, ਅਤੇ ਜਿਹੜੇ ਚਾਵਲ ਹੁੰਦੇ ਪਹਿਲਾਂ ਅਸੀਂ ਭਿਉਂ ਕੇ ਰੱਖਦੇ। ਸਾਨੂੰ ਕਿਸੇ ਸਿਆਣੇ ਬਜ਼ੁਰਗ ਨੇ ਕਿਹਾ ਵੀ ਤੁਸੀਂ ਚਾਵਲ ਭਿਉਂ ਕੇ ਨਾ ਦਿਆ ਕਰੋ, ਕੱਚੇ ਹੀ ਪਾਇਆ ਕਰੋ। ਅਤੇ ਸੁਬਾਹ ਉੱਠਣ ਸਾਰ ਅਸੀਂ ਆਹ ਚਾਹ ਨਹੀਂ ਪਾਣੀ ਬਾਅਦ 'ਚੋਂ ਪੀਂਦੇ ਹਾਂ। ਪਹਿਲਾਂ ਅਸੀਂ ਉੱਠ ਕੇ ਇਹਨਾਂ ਦੀ ਸਾਰੀ ਛੱਤਾਂ ਦੀ ਸਫਾਈ ਕਰਨੀ, ਆਹ ਕੁੰਡੇ ਭਰਨੇ, ਉਦੋਂ ਬਾਅਦ ਅਸੀਂ ਚੋਗਾ ਪਾਉਣੇ ਆ। ਅਤੇ ਪਹਿਲਾਂ ਨਾਲੋਂ ਬਹੁਤ ਜ਼ਿਆਦਾ ਪੰਛੀਆਂ ਦੀ ਤਾਦਾਦ ਬਹੁਤ ਜ਼ਿਆਦਾ ਵੱਧ ਗਈ ਹੈ। ਤੁਸੀਂ ਹੁਣ ਸਾਡੀ ਵੀਡੀਓ 'ਚ ਦੇਖਦੇ ਹੀ ਹੋ।
ਮਹਿਸੂਸ ਕੀ ਕਰਦੇ ਜੀ, ਮਤਲਬ ਜਿਸ ਤਰ੍ਹਾਂ ਚੋਗਾ ਆਪਣੇ ਕੀ ਰਿਲੈਕਸੇਸ਼ਨ ਕਿਸ ਤਰ੍ਹਾਂ ਹੁੰਦਾ ਜੀ?
ਮਹਿਸੂਸ ਦਿਲ ਨੂੰ ਸਕੂਨ ਮਿਲਦਾ। ਜਿੱਦਣ ਅਸੀਂ ਨਾ ਪਾਈਏ ਸਾਡਾ ਡਿਪਰੈਸ਼ਨ ਹੁੰਦਾ। ਵੈਸੇ ਕਦੇ ਇਹ ਚੀਜ਼ ਮਿਸ ਨਹੀਂ ਹੋਈ ਵੀ ਅਸੀਂ ਕਦੇ ਨਾ ਪਾਇਆ ਹੋਵੇ ਚੋਗਾ। ਸਾਨੂੰ 3.5 ਸਾਲ ਹੋ ਗਏ, ਅੱਜ ਤੱਕ ਕਦੇ ਕਦੇ ਮਿਸ ਨਹੀਂ ਕੀਤਾ। ਮਿਸ ਕਰਨਾ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਅੱਜ ਤੱਕ ਇੱਥੋਂ ਤੱਕ ਕਿ ਅਸੀਂ ਕਿਸੇ ਰਿਸ਼ਤੇਦਾਰੀ 'ਚ ਵੀ ਨਹੀਂ ਜਾਂਦੇ ਦੋਨੇ ਜਾਣੇ। ਜੇ ਇੱਕ ਨੂੰ ਜਾਣਾ ਵੀ ਪੈ ਜਾਂਦਾ ਕੰਮ, ਇੱਕ ਜਾਂ ਇੱਕ ਤਾਂ ਇੱਕ ਬੰਦਾ ਇੱਥੇ ਪ੍ਰੈਜੈਂਟ ਰਹਿੰਦਾ ਹੀ ਰਹਿੰਦਾ। ਨਾ ਹੀ ਅਸੀਂ ਕਿਸੇ ਸਿਰ 'ਤੇ ਡਿਊਟੀ ਛੱਡ ਕੇ ਜਾ ਸਕਦੇ ਹਾਂ। ਕਿਉਂ? ਕਿਉਂਕਿ ਜਿਹੜੀ ਚੀਜ਼ ਅਸੀਂ ਆਪ ਕਰਕੇ ਆਪਦੀ ਹੱਥੀਂ ਪਾਉਣੀ ਆ, ਉਹ ਕਿਸੇ ਤੋਂ ਨਹੀਂ ਹੁੰਦੀ।
ਇੱਕ ਪਾਸੇ ਲੋਕ ਸ਼ੌਂਕ ਵੱਲੋਂ ਜਿਵੇਂ ਪਿੰਜਰੇ 'ਚ ਤਾੜ ਲੈਂਦੇ ਹੈਗੇ ਹਨਾ ਬਾਈ, ਕੀ ਕਹਿਣਾ ਚਾਹੋਗੇ ਇਹਨਾਂ?
ਹਾਂਜੀ। ਨਹੀਂ, ਉਹ ਬਹੁਤ ਗਲਤ ਹੈ। ਦੇਖੋ, ਕੁਦਰਤ ਨੂੰ ਕੈਦ ਕਰਨਾ ਬਹੁਤ ਗਲਤ ਹੈ। ਸਿਰਫ ਲੋਕਾਂ ਦੇ ਮਨੋਰੰਜਨ ਵਾਸਤੇ ਇਹ ਚੀਜ਼ਾਂ ਨੂੰ ਕੈਦ ਕਰਕੇ ਰੱਖਦੇ ਆ। ਕਿਉਂ ਤੁਸੀਂ ਕਿਸੇ ਦਾ ਆਹ ਬੇਜ਼ੁਬਾਨ ਦਾ ਪਾਪ ਖੱਟਦੇ ਹੋ? ਜੇ ਤੁਹਾਨੂੰ ਕੋਈ ਕੈਦ ਕਰੇ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋਊਗਾ? ਇਹਨਾਂ ਨੂੰ ਮੈਂ ਤਾਂ ਇਹੀ ਰਿਕੁਐਸਟ ਕਰਦੀ ਹਾਂ ਵੀ ਸਾਰੇ ਵੀਰ ਭੈਣ ਭਰਾ ਜਿਹੜੇ ਜਿਹੜੇ ਪਿੰਜਰਿਆਂ 'ਚ ਤੋਤਿਆਂ ਨੂੰ, ਪੰਛੀਆਂ ਨੂੰ, ਚਿੜੀਆਂ ਨੂੰ ਆਪਦੇ ਨਿੱਜੀ ਸਵਾਰਥ ਪਿੱਛੇ, ਆਪਦੇ ਮਨੋਰੰਜਨ ਵਾਸਤੇ ਕੈਦ ਕਰਕੇ ਰੱਖੀ ਬੈਠੇ ਆ, ਪਲੀਜ਼ ਇਹਨਾਂ ਨੂੰ ਛੱਡ ਦਿਓ, ਇਹ ਆਜ਼ਾਦ ਹੀ ਸੋਹਣੇ ਲੱਗਦੇ ਆ। ਹੁਣ ਸਾਡੀ ਛੱਤ 'ਤੇ ਵੀ ਆਉਂਦੇ ਆ, ਚੋਗਾ ਚੁਗੀ ਜਾਂਦੇ ਆ, ਖਾਈ ਜਾਂਦੇ, ਚਾਈ ਜਾਂਦੇ ਆ। ਸਾਨੂੰ ਬਥੇਰੇ ਲੋਕ ਕਹਿ ਦਿੰਦੇ ਆ ਵੀ ਤੁਸੀਂ ਸਾਨੂੰ ਤੋਤੇ ਦੇ ਦਿਓ। ਅਸੀਂ ਕਿਉਂ ਪਾਪ ਖੱਟੀਏ? ਅਸੀਂ ਨਾ ਕਦੇ ਖੱਟਣਾ, ਨਾ ਅਸੀਂ ਆਹ ਕੰਮ ਕਦੇ ਕੀਤਾ, ਨਾ ਅਸੀਂ ਕਦੇ ਕਰੀਏ।
ਵਾਕਈ ਜਿਸ ਤਰੀਕੇ ਦੇ ਨਾਲ ਗਰਮੀਆਂ ਦੇ ਦਿਨ ਸ਼ੁਰੂ ਹੋ ਚੁੱਕੇ ਨੇ, ਅਜਿਹੇ 'ਚ ਜਿਸ ਤਰੀਕੇ ਦੇ ਨਾਲ ਇਹ ਦੋਨੋਂ ਪਤੀ ਪਤਨੀ ਆਪਣੇ ਨਿੱਜੀ ਰੁਝੇਵਿਆਂ ਤੋਂ ਸਮਾਂ ਕੱਢ ਕੇ ਸਭ ਤੋਂ ਪਹਿਲਾਂ ਪੰਛੀਆਂ ਦੇ ਲਈ ਦਾਣਾ ਪਾਣੀ ਚੋਗੇ ਦੀ ਵਿਵਸਥਾ ਕਰਦੇ ਨੇ। ਤਸਵੀਰਾਂ ਵੀ ਸਾਫ਼ ਤੌਰ ਤੇ ਤੁਸੀਂ ਦੇਖ ਸਕਦੇ ਹੋ। ਜੋ ਇਹਨਾਂ ਵੱਲੋਂ ਮਿਹਨਤ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਸੈਂਕੜਿਆਂ ਦੀ ਤਾਦਾਦ ਵਿੱਚ ਵੱਖ-ਵੱਖ ਤਰ੍ਹਾਂ ਦੇ ਪੰਛੀ ਚੋਗਾ ਖਾਣ ਦੇ ਲਈ ਆਉਂਦੇ ਹਨ। ਤਾਂ ਵਾਕਈ ਜੋ ਸੇਵਾ ਭਾਵਨਾ ਦੇ ਨਾਲ ਇਹ ਜੋੜਾ ਸੇਵਾ ਕਰ ਰਿਹਾ ਹੈ, ਅਜਿਹੇ 'ਚ sachkahoon ਪਰਿਵਾਰ ਵੀ ਇਸ ਨੂੰ ਸੈਲੂਟ ਕਰਦਾ ਹੈ ਅਤੇ ਹੋਰਨਾਂ ਲੋਕਾਂ ਨੂੰ ਵੀ ਇਸ ਰਿਪੋਰਟ ਤੋਂ ਸੇਧ ਲੈਣ ਦੀ ਲੋੜ ਹੈ। ਜਿੰਨੇ ਲੋਕ ਇਸ ਰਿਪੋਰਟ ਨੂੰ ਦੇਖ ਰਹੇ ਹਨ, ਹਰਜੀਤ ਸਿੰਘ ਅਤੇ ਸਤਵੀਰ ਕੌਰ ਦੀ ਸੇਵਾ ਨੂੰ ਦੇਖ ਕੇ ਕੀ ਕਹਿਣਾ ਚਾਹਣਗੇ, ਕਮੈਂਟ ਸੈਕਸ਼ਨ ਵਿੱਚ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਜ਼ਿਆਦਾ ਤੋਂ ਜ਼ਿਆਦਾ ਇਸ ਰਿਪੋਰਟ ਨੂੰ ਲਾਈਕ ਸ਼ੇਅਰ ਕਰੋ।